ਉਹ ਆ ਗਈ, ਉਹ ਆ ਗਈ ਕੁੜੀ ਆਰਾਮ ਨਾਲ।
ਆ ਵੜ ਗਈ।
ਫੜਾਏ ਬੇਟਾ ਡਾਇਰੀ ਉਹਨਾਂ ਦੀ। ਹਾਂਜੀ। ਉਹ ਪੱਲੇ ਵਾਲੀ ਡਾਇਰੀ ਵੀ।
ਇਹ ਦੋ ਨੇ ਜੀ ਜਿਹੜੀਆਂ ਬੈਕ ਚ ਆਈਆਂ ਨੇ ਨਾ ਜੀ?
ਹਾਂਜੀ ਹਾਂਜੀ, ਦੋ ਜਣੀਆਂ ਸੀਗੀਆਂ ਜੀ।
ਝੋਲੇ ਕੋਲ ਝੋਲੇ ਦੋ ਜਾਣੀਆਂ ਨੂੰ ਪਿੱਛੇ ਖੜਿਆ ਝੋਲੇ ਕੋਲ।
ਕੱਢ ਲਏ ਨਾ।
ਆਹ ਦੇਖੋ, ਭੀੜ ਪੈ ਗਈ, ਹੁਣ ਹੱਥ ਫੇਰਤਾ।
ਨਹੀਂ, ਹਜੇ ਨਹੀਂ ਖੋਲਿਆ ਜੀ।
ਆਹੋ, ਮੈਂ ਸਮਝ ਗਿਆ, ਮੈਨੂੰ ਪਤਾ ਨਹੀਂ, ਉਹ ਮੈਨੂੰ ਪਤਾ ਹੈ ਉਹਨਾਂ ਦੀ ਕੁੜੀ ਹੈ, ਉਹਨਾਂ ਦੀ, ਮੈਂ ਜਾਣਦਾ। ਰਾਤ ਦੀਆਂ ਮੇਰੇ ਤੋਂ ਗੁਜ਼ਰ ਗਏ ਰਿਟਾਇਰ ਹੋ ਗਏ।
ਕੱਪੜੇ ਦੇਖਣ ਲੱਗੀ ਹੈ।
ਹਾਂਜੀ, ਕੀ ਲਿਆ ਇੱਧਰ?
ਆ ਖੁੱਲ ਗਿਆ, ਖੁੱਲ ਗਿਆ ਪਰਸ ਹੁਣ। ਔਰ ਚੁੰਨੀ ਰੱਖ ਲਈ ਉਹਨੇ। ਇਹ ਕੱਢ ਲੈ। ਹਾਂਜੀ, ਮਾੜੇ ਦੱਸ ਦਿਓ ਸਾਹਿਬ, ਜਿਹੜੀ ਚੋਰਨੀਆਂ ਫੜੀਆਂ, ਕੀ ਹੋਇਆ ਜੀ?
ਇਹ ਚੋਰਨੀ ਫੜੀ ਸੀ, ਇਹਨਾਂ ਦੇ ਪੈਸੇ ਮਿਲ ਗਏ, ਕਹਿੰਦੇ ਸਾਡੇ ਕੋਲ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ।
ਕਿੰਨੀਆਂ ਸੀਗੀਆਂ ਫੜੀਆਂ ਗਈਆਂ ਜੀ?
ਦੋ ਸੀ ਨਾ, ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਈਆਂ। ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਈਆਂ।
ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ?
ਇਹ ਦੁਕਾਨ ਆ, ਇਹ ਦੁਕਾਨ।
ਇੱਕ ਮਿੰਟ, ਹਾਂਜੀ, ਕੀ?
ਕਿਹੜੀ ਗਵਰਨਮੈਂਟ ਆ? ਲੱਕੀ ਗਾਰਮੈਂਟਸ। ਲੱਕੀ ਗਾਰਮੈਂਟਸ ਆ, ਉਹਦੇ ਕੋਲੋਂ ਇੱਥੇ ਹੋਈ ਹੈ।
ਕੌਣ ਜੀ, ਕੀ ਦੱਸਿਆ ਇਹਨਾਂ ਨੇ ਤੁਹਾਨੂੰ ਜੀ, ਕਿਵੇਂ ਲੇਡੀ?
ਇਹ ਕਹਿੰਦੇ ਵੀ ਸਾਡੇ ਵੀਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ, ਤੇ ਜੇ ਉਹ ਦੇਖਦੇ ਆ, ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ, ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਆਪਾਂ।
ਤੁਸੀਂ ਉਹ ਤੁਹਾਡੇ ਥਾਣੇ ਫੜਾਤੀਆਂ ਜੀ ਉਹ ਤੁਹਾਨੂੰ?
ਨਹੀਂ, ਹਾਲੇ ਫੜਾਈਆਂ ਨਹੀਂ।
ਹਾਂਜੀ?
ਫੜਨੀਆਂ ਹਾਲੇ ਤਾਂ।
ਅੱਛਾ ਜੀ।